ਚਾਰ ਅਧਿਆਇ ਉਹਦਾ ਬਾਰਾਂ ਵਚਨ ਸੁਣੀਏ। ਹਾਂ ਹਾਂ ਬਾਰਾਂ ਵਚਨ ਪੜ੍ਹੀਏ। ਪਰਮੇਸ਼ਵਰ ਦਾ ਵਚਨ ਜਿਉਂਦਾ ਅਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਅਤੇ ਜੀਵ ਜੀਵ ਅਤੇ ਆਤਮਾ ਅਤੇ ਬੰਦ ਬੰਦ ਅਤੇ ਗੁੱਦੇ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦਾ ਹੈ ਅਤੇ ਮਨ ਦੀਆਂ ਵਿਚਾਰਾਂ ਅਤੇ ਧਾਰਨਾ ਨੂੰ ਜਾਂਚ ਲੈਂਦਾ ਹੈ। ਬੋਲੇ ਹਾਲੇਲੂਇਆ। ਸੋ ਅਸੀਂ ਖੁਦਾਵੰਦ ਦੇ ਕਲਾਮ ਨੂੰ ਜਦੋਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਪ੍ਰਭੂ ਜੀ ਦਾ ਕਲਾਮ ਕਹਿੰਦਾ ਪਰਮੇਸ਼ਵਰ ਦਾ ਵਚਨ ਜਿਉਂਦਾ ਹੈ। ਪ੍ਰਭੂ ਦਾ ਵਚਨ ਜਿਉਂਦਾ ਹੈ, ਸਾਨੂੰ ਜੀਵਨ ਦਿੰਦਾ ਹੈ। ਜੇ ਅਸੀਂ ਜ਼ਿੰਦਗੀ ਪਾਉਣੀ ਹੈ, ਜੀਵਨ ਪਾਉਣਾ ਆ, ਤੋ ਪ੍ਰਭੂ ਦਾ ਵਚਨ ਸੁਣਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਪਰਮੇਸ਼ਵਰ ਦਾ ਵਚਨ ਜਿਉਂਦਾ ਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਔਰ ਕੀ ਕਰਦਾ? ਮਨ ਦੀਆਂ ਧਾਰਾਂ ਨੂੰ ਜਾਂਚ ਲੈਂਦਾ ਹੈ, ਮਨ ਦੇ ਵਿਚਾਰਾਂ ਨੂੰ ਜਾਂਚ ਲੈਂਦਾ ਹੈ। ਤੋ ਜੀਵ ਜੀਵ ਅਤੇ ਬੰਦ ਬੰਦ ਅਤੇ ਆਤਮਾ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦਾ ਹੈ। ਅੱਡੋ ਅੱਡ ਕਰਕੇ ਮਨ ਦੇ ਮਨ ਦੇ ਵਿਚਾਰਾਂ ਧਾਰਨਾ ਨੂੰ ਜਾਂਚ ਲੈਂਦਾ ਹੈ। ਇਸ ਕਰਕੇ ਇਹ ਸਾਰਾ ਕੁਝ ਪਰਮੇਸ਼ਵਰ ਦੇ ਵਚਨ ਦੇ ਨਾਲ ਹੁੰਦਾ ਹੈ। ਸਾਨੂੰ ਜ਼ਿੰਦਗੀ ਮਿਲੇ, ਸਾਨੂੰ ਜੀਵਨ ਮਿਲੇ ਔਰ ਜਿਹੜੇ ਸਾਡੇ ਅੰਦਰ ਜਿੰਨੇ ਵੀ ਭਾਵਨਾਵਾਂ ਹੁੰਦੀਆਂ ਬੁਰੀਆਂ, ਉਹਨਾਂ ਨੂੰ ਅੰਦਰੋਂ ਅੰਦਰ ਖਤਮ ਕਰਨਾ, ਉਹਨਾਂ ਨੂੰ ਅੰਦਰੋਂ ਅੰਦਰ ਵਿੰਨ ਸੁੱਟਣਾ, ਪਾਪ ਨੂੰ ਜੜ ਤੋਂ ਮੁਕਾਉਣਾ, ਪਾਪ ਨੂੰ ਅੰਦਰੋਂ ਖਤਮ ਕਰ ਦੇਣਾ, ਉਹਦੀਆਂ ਜੜ੍ਹਾਂ ਮੁਕਾਉਣੀਆਂ। ਇਹ ਹੈ ਵਚਨ ਦੇ ਹੱਥ। ਕਿਹਦੇ ਹੱਥ ਵਿੱਚ? ਵਚਨ ਦੇ। ਜਿਹੜਾ ਬੰਦਾ ਵਚਨ ਨਹੀਂ ਸੁਣਦਾ ਤੇ ਉਹਦੇ ਜ਼ਿੰਦਗੀ ਦੇ ਵਿੱਚ ਜਿਹੜਾ ਪਾਪ ਆ ਉਹ ਬਣਿਆ ਰਹਿੰਦਾ। ਉਹਦੇ ਜੀਵਨ ਚੋਂ ਪਾਪ, ਗੁਨਾਹ, ਬੁਰਾਈਆਂ ਬਾਹਰ ਨਹੀਂ ਨਿਕਲ ਸਕਦੀਆਂ। ਜਦੋਂ ਅਸੀਂ ਇਸ ਗੱਲ ਨੂੰ ਮੰਨ ਲੈਂਦੇ ਹਾਂ ਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਇਨਸਾਨ ਜਨਮ ਤੋਂ ਹੀ ਪਾਪੀ ਹੈ, ਗੁਨਾਹਾਂ ਦੇ ਵਿੱਚ ਹੈ, ਤੇ ਜਦੋਂ ਗੁਨਾਹਾਂ ਦੇ ਵਿੱਚ ਆ ਜਨਮ ਤੋਂ ਹੀ, ਜਦੋਂ ਜਨਮ ਤੋਂ ਪਾਪੀ ਹੈ ਤੇ ਉਹਦੇ ਪਾਪ ਖਤਮ ਕਰਨ ਵਾਸਤੇ, ਉਹਦੇ ਪਾਪਾਂ ਤੋਂ ਉਹਨੂੰ ਛੁਟਕਾਰਾ ਮਿਲਣ ਵਾਸਤੇ, ਪਾਪਾਂ ਤੋਂ ਆਜ਼ਾਦੀ ਮਿਲਣ ਵਾਸਤੇ ਪਰਮੇਸ਼ਵਰ ਦਾ ਜਿਉਂਦਾ ਕਲਾਮ ਹੈ ਜਿਹੜਾ ਆਜ਼ਾਦ ਕਰਦਾ ਤੇ ਜਿਹੜਾ ਇਹਦੇ ਅੰਦਰੋਂ ਪਾਪ ਬਾਹਰ ਕੱਢਦਾ, ਜੜ੍ਹਾਂ ਖਤਮ ਕਰਦਾ।
ਸੋਚਦੇ ਹਾਂ ਕਿ ਸਾਡੇ ਜੀਵਨ ਦੇ ਵਿੱਚੋਂ ਪਾਪ ਦੂਰ ਹੋਣ, ਸਾਡੇ ਜੀਵਨ ਦੇ ਵਿੱਚੋਂ ਗੁਨਾਹ ਖਤਮ ਹੋਣ, ਸਾਡੇ ਬੁਰੀਆਂ ਬੁਰੀਆਂ ਆਦਤਾਂ ਤੋਂ ਸਾਨੂੰ ਖਲਾਸੀ ਮਿਲੇ। ਤੇ ਇਹ ਫੇਰ ਹੀ ਖਲਾਸੀ ਮਿਲ ਸਕਦੀ ਹੈ, ਫੇਰ ਹੀ ਆਜ਼ਾਦੀ ਮਿਲ ਸਕਦੀ ਹੈ, ਜਦੋਂ ਅਸੀਂ ਖੁਦਾਵੰਦ ਦੇ ਕਲਾਮ ਦੇ ਨਾਲ ਪਿਆਰ ਕਰਦੇ ਹਾਂ, ਪਿਆਰ ਕਰਕੇ ਉਹਨੂੰ ਸੁਣਦੇ ਹਾਂ, ਉਹਨੂੰ ਪੜ੍ਹਦੇ ਹਾਂ। ਜਿਹੜੇ ਕਲਾਮ ਪੜ੍ਹਦੇ ਨਹੀਂ, ਸੁਣਦੇ ਨਹੀਂ, ਉਹਨਾਂ ਦੀ ਜ਼ਿੰਦਗੀ ਵਿੱਚੋਂ ਪਾਪ ਜਿਹੜਾ ਨਿਕਲਣਾ ਬਹੁਤ ਔਖਾ ਹੈ, ਨਿਕਲ ਹੀ ਨਹੀਂ ਸਕਦਾ। ਸੁਣਨਾ ਕਲਾਮ ਨੂੰ, ਕਲਾਮ ਨੂੰ ਪੜ੍ਹਨਾ ਇਹ ਬਹੁਤ ਜ਼ਰੂਰੀ ਹੈ। ਜੇ ਸੋਚਦੇ ਆ ਕਿ ਸਾਡੇ ਜੀਵਨ ਚੋਂ ਬਿਮਾਰੀਆਂ ਬਾਹਰ ਨਿਕਲਣ, ਸਾਡੇ ਘਰ ਚੋਂ ਬਿਮਾਰੀਆਂ ਬਾਹਰ ਨਿਕਲਣ, ਸਾਡੇ ਪਰਿਵਾਰ ਚੋਂ ਬੇਸਲੂਕੀ ਬਾਹਰ ਨਿਕਲੇ, ਸਾਡੇ ਜੀਵਨ ਚੋਂ ਪਾਪ ਬਾਹਰ ਨਿਕਲ ਜਾਵੇ, ਖਤਮ ਹੋ ਜਾਵੇ, ਇਹ ਫੇਰ ਹੀ ਹੋ ਸਕਦਾ ਹੈ ਜਦੋਂ ਅਸੀਂ ਵਚਨ ਸੁਣਦੇ ਤੇ ਵਚਨ ਪੜ੍ਹਦੇ ਹਾਂ। ਜੇ ਅਸੀਂ ਦੋਨੋਂ ਕੰਮ ਨਹੀਂ ਕਰਦੇ, ਜਾਂ ਜਿਹੜੇ ਨਹੀਂ ਪੜ੍ਹ ਸਕਦੇ ਉਹ ਤੇ ਠੀਕ ਹੈ ਕਿ ਉਹ ਪੜ੍ਹ ਨਹੀਂ ਸਕਦੇ, ਪਰ ਜਿਹੜੇ ਵਚਨ ਪੜ੍ਹ ਸਕਦੇ ਆ ਉਹਨਾਂ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਤੇ ਜਿਹੜੇ ਨਹੀਂ ਪੜ੍ਹ ਸਕਦੇ ਉਹਨਾਂ ਨੂੰ ਦੂਣਾ ਸੁਣਨਾ ਚਾਹੀਦਾ। ਕਲਾਮ ਨੂੰ ਜਿੰਨਾ ਤੱਕ ਸੁਣਨਗੇ ਨਹੀਂ, ਓਨਾ ਚਿਰ ਤੱਕ ਉਹਨਾਂ ਦੇ ਜੀਵਨ ਚੋਂ ਪਾਪ ਖਲਾਸੀ ਨਹੀਂ ਕਰੇਗਾ, ਪਾਪ ਨਿਕਲੇਗਾ ਨਹੀਂ ਬਾਹਰ। ਪਾਪ ਨੂੰ ਕੱਢਣ ਵਾਸਤੇ, ਪਾਪ ਨੂੰ ਖਤਮ ਕਰਨ ਵਾਸਤੇ, ਪਾਪ ਨੂੰ ਜੜ੍ਹਾਂ ਤੋਂ ਖਤਮ ਕਰਨ ਵਾਸਤੇ ਇਹ ਪਰਮੇਸ਼ਵਰ ਦਾ ਜਿਉਂਦਾ ਵਚਨ ਹੈ। ਤੇ ਬਾਈਬਲ ਦੇ ਵਿੱਚ ਲਿਖਿਆ, ਉਹਦੇ ਮਨ ਦੇ ਵਿਚਾਰ, ਉਹਦੇ ਮਨ ਦੀਆਂ ਧਾਰਾਂ ਜਿਹੜੀਆਂ, ਉਹਨਾਂ ਨੂੰ ਅੱਡੋ ਅੱਡੀ ਕਰਕੇ ਵਿੰਨ ਸੁੱਟਦਾ। ਇਹ ਪ੍ਰਭੂ ਦਾ ਜਿਉਂਦਾ ਕਲਾਮ। ਜੇ ਅਸੀਂ ਪਰਮੇਸ਼ਵਰ ਦਾ ਜਿਉਂਦਾ ਕਲਾਮ ਸੁਣਦੇ ਹਾਂ, ਪ੍ਰਭੂ ਦੇ ਕਲਾਮ ਦੇ ਉੱਤੇ ਵਿਚਾਰ ਕਰਦੇ ਹਾਂ, ਔਰ ਸੁਣਨਾ ਦਿਲ ਲਾ ਕੇ ਕਲਾਮ, ਮਨ ਲਾ ਕੇ ਤੇ ਪੂਰੀ ਨਿਹਚਾ ਦੇ ਨਾਲ। ਕਿੱਦਾਂ ਕਲਾਮ ਸੁਣਨਾ? ਨਿਹਚਾ ਦੇ ਨਾਲ। ਜੇ ਨਿਹਚਾ ਦੇ ਨਾਲ ਵੀ ਕਲਾਮ ਨਹੀਂ ਸੁਣਦੇ, ਵਿਸ਼ਵਾਸ ਦੇ ਨਾਲ ਕਲਾਮ ਆਪਾਂ ਨਹੀਂ ਸੁਣਦੇ, ਤੇ ਤਾਂ ਵੀ ਪਾਪ ਜਿਹੜਾ ਖਲਾਸੀ ਨਹੀਂ ਕਰੇਗਾ। ਪਾਪ ਨੇ ਉਦੋਂ ਹੀ ਖਲਾਸੀ ਕਰਨੀ ਆ ਔਰ ਪਰਮੇਸ਼ਵਰ ਦਾ ਆਤਮਾ ਸਾਡੇ ਜੀਵਨ ਦੇ ਅੰਦਰ ਗਰੋਥ ਹੋਣੀ ਆ, ਉਹ ਤਾਕਤਵੰਦ ਬਣਨਾ ਹੈ। ਪਵਿੱਤਰ ਆਤਮਾ ਸਾਡੇ ਜੀਵਨ ਦੇ ਅੰਦਰ ਉਹਨੇ ਜ਼ੋਰ ਫੜਨਾ ਹੈ ਪ੍ਰਭੂ ਦੇ ਆਤਮਾ ਨੇ, ਜਦੋਂ ਅਸੀਂ ਨਿਹਚਾ ਦੇ ਨਾਲ ਕਲਾਮ ਸੁਣਦੇ ਹਾਂ। ਬੋਲੋ, ਕਿੱਦਾਂ ਕਲਾਮ ਸੁਣਨਾ? ਨਿਹਚਾ ਦੇ ਨਾਲ, ਵਿਸ਼ਵਾਸ ਕਰਨਾ ਕਲਾਮ ਤੇ। ਕਲਾਮ ਜੋ ਕੁਝ ਬੋਲਦਾ ਆ, ਜੋ ਕੁਝ ਵਚਨ ਆਂਦਾ ਹੈ, ਵਚਨ ਚੋਂ ਕਹੇ, ਇੱਕ ਰੱਬ ਦਾ ਦਾਸ ਵਚਨ ਦੇ ਵਿੱਚੋਂ ਬੋਲੇ, ਵਚਨ ਦੀਆਂ ਗੱਲਾਂ ਕਰੇ, ਪਰ ਅਸੀਂ ਬਹੁਤ ਜ਼ਿਆਦਾ ਸਮਝਦਾਰ ਬਣੀਏ। ਵਚਨ ਸੁਣ ਸੁਣ ਕੇ, ਸੁਣ ਸੁਣ ਕੇ, ਸੁਣ ਸੁਣ ਕੇ ਗੌਰ ਕਰੀਏ। ਵਚਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸ਼ੈਤਾਨ ਵੀ ਸ਼ੈਤਾਨ ਵੀ ਵਚਨ ਦੇ ਵਿੱਚੋਂ ਹੀ ਗੱਲ ਕਰਦਾ ਹੈ, ਇਹ ਵੀ ਆਪਾਂ ਸਮਝਣਾ। ਜਦੋਂ ਤੁਸੀਂ ਮੱਤੀ ਦੀ ਅੰਜੀਲ ਚਾਰ ਦਾ ਚਾਰ ਵਚਨ ਪੜੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਸ਼ੈਤਾਨ ਆਇਆ ਯਿਸੂ ਦੇ ਕੋਲੋਂ ਤੇ ਉਹਨੇ ਵਚਨ ਦੀਆਂ ਗੱਲਾਂ ਕੀਤੀਆਂ। ਉਹਨੇ ਕਿਹਾ ਰੋਟੀ ਰੋਟੀ ਤੂੰ ਕਹਿ ਪੱਥਰ ਜਿਹੜੇ ਰੋਟੀ ਬਣ ਜਾਣ, ਤੇ ਯਿਸੂ ਨੇ ਆਖਿਆ ਨਹੀਂ, ਇਨਸਾਨ ਜਿਹੜਾ ਨਿਰੀ ਰੋਟੀ ਦੇ ਨਾਲ ਨਹੀਂ ਜਿੰਦਾ ਰਹਿੰਦਾ, ਹਰੇਕ ਜਿਹੜਾ ਪਰਮੇਸ਼ਵਰ ਦੇ ਮੁਖ ਚੋਂ ਵਚਨ ਨਿਕਲਿਆ ਉਹਦੇ ਨਾਲ ਜਿਉਂਦਾ ਰਹਿੰਦਾ। ਯਿਸੂ ਨੇ ਉਹਨੂੰ ਵਚਨ ਚੋਂ ਉੱਤਰ ਦਿੱਤਾ। ਫਿਰ ਉਹਨੇ ਉਹਨੇ ਫਿਰ ਸ਼ੈਤਾਨ ਨੇ ਵੇਖਿਆ ਤਾਂ ਉਹ ਕਹਿਣ ਲੱਗਾ, ਲਿਖਿਆ ਆ ਵੀ ਤੂੰ ਪਹਾੜ ਤੋਂ ਥੱਲੇ ਡੇਗੇਗਾ ਤੇ ਰੱਬ ਤੇਰੇ ਵਾਸਤੇ ਫਰਿਸ਼ਤਿਆਂ ਨੂੰ ਹੁਕਮ ਕਰੇਗਾ, ਤੈਨੂੰ ਹੱਥਾਂ ਉੱਤੇ ਚੁੱਕ ਲੈਣਗੇ। ਆਪਾਂ ਜ਼ਬੂਰ ਬੋਲਦੇ ਆ, ਰੱਬ ਤੇਰੇ ਵਾਸਤੇ ਕਰੇਗਾ ਫਰਿਸ਼ਤਿਆਂ ਨੂੰ ਫਰਮਾਨ ਤੇ ਉਹ ਤੈਨੂੰ ਹੱਥਾਂ ਉੱਤੇ ਚੁੱਕਣਗੇ। ਜਦੋਂ ਤੁਸੀਂ ਗੌਰ ਕਰੋ, ਇਹ ਤੁਸੀਂ ਗੌਰ ਕਰੋਗੇ ਵੀ ਫਰਿਸ਼ਤੇ ਹੱਥ ਉੱਤੇ ਚੁੱਕ ਲੈਣਗੇ। ਇਹ ਤੇ ਉਹਨੇ ਗੱਲ ਕੀਤੀ ਸ਼ੈਤਾਨ ਨੇ, ਪਰ ਯਿਸੂ ਨੇ ਕਿਹਾ ਤੂੰ ਆਪਣੇ ਪਰਮੇਸ਼ਵਰ ਨੂੰ ਪਰਤਾ ਨਾ। ਇਹ ਵੀ ਲਿਖਿਆ ਆ ਵੀ ਤੂੰ ਆਪਣੇ ਪਰਮੇਸ਼ਵਰ ਨੂੰ ਪਰਖ ਨਾ। ਇਹ ਵਚਨ ਚੋਂ ਵਚਨ ਚੋਂ ਗੱਲਾਂ ਹੋ ਰਹੀਆਂ। ਜਦੋਂ ਵਚਨ ਦੀਆਂ ਗੱਲਾਂ ਹੋ ਰਹੀਆਂ, ਇਸੇ ਤਰ੍ਹਾਂ ਸਾਨੂੰ ਕਈ ਵਾਰੀ ਕੁਝ ਲੋਕ ਵਚਨ ਦੇ ਦੁਆਰਾ ਪਰਮੇਸ਼ਵਰ ਦੇ ਕਲਾਮ ਤੋਂ ਬਾਹਰ ਕੱਢਣਗੇ, ਪਰ ਅਸੀਂ ਇੰਨੇ ਸਮਝਦਾਰ ਹੋਈਏ, ਜਦੋਂ ਅਸੀਂ ਕਲਾਮ ਨੂੰ ਰੋਜ਼ ਸੁਣਾਂਗੇ, ਰੋਜ਼ ਸੁਣਾਂਗੇ, ਰੋਜ਼ ਸੁਣਾਂਗੇ, ਰੋਜ਼ ਪੜਾਂਗੇ, ਰੋਜ਼ ਪੜਾਂਗੇ, ਇੱਕ ਵੀ ਦਿਨ ਪੜਨ ਤੋਂ ਬਿਨਾਂ ਨਹੀਂ, ਇੱਕ ਵੀ ਦਿਨ ਕਲਾਮ ਸੁਣਨ ਤੋਂ ਬਿਨਾਂ ਜਦੋਂ ਨਹੀਂ ਜਾਏਗਾ ਵਿਸ਼ਵਾਸੀ, ਤੇ ਉਦੋਂ ਸ਼ੈਤਾਨ ਦੀ ਤਾਕਤ ਕੰਮ ਨਹੀਂ ਕਰ ਸਕੇਗੀ। ਬੋਲੋ ਹਾਲੇਲੂਇਆ। ਉਦੋਂ ਸ਼ੈਤਾਨ ਸਾਡੇ ਜੀਵਨ 'ਚ ਕੰਮ ਨਹੀਂ ਕਰ ਸਕਦਾ। ਉਦੋਂ ਸਾਡੇ ਜੀਵਨ ਦੇ ਅੰਦਰ ਸ਼ੈਤਾਨ ਆਪਣੀ ਤਾਕਤ ਜਿਹੜੀ ਦੇ ਨਹੀਂ ਸਕਦਾ ਔਰ ਉਹ ਸਾਨੂੰ ਕਾਇਲ ਨਹੀਂ ਕਰ ਸਕਦਾ। ਜਦੋਂ ਅਸੀਂ ਰੋਜ਼ ਕਲਾਮ ਸੁਣਾਂਗੇ, ਰੋਜ਼ ਕਲਾਮ ਸੁਣਾਂਗੇ, ਕਲਾਮ ਦੇ ਉੱਤੇ ਵਿਚਾਰ ਕਰਦੇ ਰਵਾਂਗੇ, ਕਲਾਮ ਦੇ ਉੱਤੇ ਵਿਚਾਰ ਕਰਦੇ ਰਵਾਂਗੇ, ਤੇ ਇਹ ਪਰਮੇਸ਼ਵਰ ਦਾ ਵਚਨ ਜਿਉਂਦਾ। ਤੇ ਦੂਜਾ ਪਵਿੱਤਰ ਆਤਮਾ, ਉਹ ਸਾਡੀ ਸਹਾਇਤਾ ਕਰੇਗਾ, ਉਹ ਸਾਡੀ ਸਹਾਇਤਾ ਕਰੇਗਾ। ਪਵਿੱਤਰ ਆਤਮਾ ਸਾਨੂੰ ਸਿਖਾਏਗਾ ਵੀ ਆਹ ਬੰਦਿਆ ਆਹ ਗੱਲ ਏਦਾਂ ਹੀ, ਹੇ ਮੇਰੀ ਬੇਟੀ, ਹੇ ਮੇਰੇ ਬੇਟੇ। ਪਵਿੱਤਰ ਆਤਮਾ ਕੀ ਕਰੇਗਾ? ਉਹ ਸਾਨੂੰ ਦੱਸੇਗਾ, ਉਹ ਵਚਨ ਦੀਆਂ ਗੱਲਾਂ ਸਿਖਾਵੇਗਾ। ਪਰ ਕਈ ਵਾਰੀ ਤੁਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਵਚਨ ਸੁਣਿਆ ਹੋਵੇਗਾ, ਪੂਰੇ ਦਿਲ ਨਾਲ ਸੁਣਿਆ ਹੋਵੇਗਾ ਤੇ ਤੁਹਾਨੂੰ ਚੇਤਾ ਆ ਜਾਏਗਾ। ਖੁਦਾ ਦਾ ਪਵਿੱਤਰ ਆਤਮਾ ਤੁਹਾਨੂੰ ਦੱਸ ਦੇਗਾ ਵੀ ਆਹ ਗੱਲ ਹੈ। ਇਸ ਕਰਕੇ ਜਦੋਂ ਤੁਸੀਂ ਵਚਨ ਸੁਣਦੇ ਰਹੋਗੇ, ਸੁਣਦੇ ਰਹੋਗੇ, ਤੁਹਾਨੂੰ ਖੁਦਾ ਕੀ ਕਰੇਗਾ? ਸੈਤਾਨ ਦੀਆਂ ਬਿਮਾਰੀਆਂ ਤੋਂ ਬਚਾਵੇਗਾ। ਬੋਲੇ ਹਾਲੇਲੂਇਆ। ਬਿਮਾਰੀਆਂ, ਕਸ਼ਟਾਂ ਤੋਂ ਬਚਾਵੇਗਾ, ਬਚਾਉਂਦਾ ਰਹੇ।